ਸਤਿ ਸ਼੍ਰੀ ਅਕਾਲ, australia news bulletin ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਬੁਲਟਨ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਹੈਡਲਾਈਨਸ ਤੇ। ਸਿਡਨੀ ਵਿੱਚ ਲੋਕਾਂ ਨੂੰ ਘਰ ਵਾਪਸੀ ਲਈ ਹੋਣਾ ਪੈ ਰਿਹਾ ਖੱਜਲ ਖੁਆਰ। ਟਰਾਂਸਪੋਰਟ ਮੁਲਾਜ਼ਮਾਂ ਨੇ ਆਪਣੀ ਹੜਤਾਲ ਕੀਤੀ ਸ਼ੁਰੂ, ਨੱਬੇ ਫੀਸਦੀ ਟ੍ਰੇਨਾਂ ਰੱਦ। ਪੱਛਮੀ ਆਸਟ੍ਰੇਲੀਆ ਦੇ ਪਿਲਬਾਰਾ ਤੇ ਪੋਰਟ ਹੈਡਲੈਂਡ ਵਿੱਚ ਤੂਫਾਨ 'ਜ਼ੇਲੀਆ ਨੇ ਕੀਤੀ ਭਾਰੀ ਤਬਾਹੀ। ਅਨੇਕਾਂ ਥਾਵਾਂ ਤੇ ਤੇਜ਼ ਹਵਾਵਾਂ ਤੇ ਮੀਂਹ ਕਾਰਨ ਵੱਡੇ ਵੱਡੇ ਦਰਖਤ ਉਖੜੇ, ਕਈ ਥਾਵਾਂ ਤੇ ਹੜ੍ਹ ਵਾਲੀ ਬਣੀ ਸਥਿਤੀ। ਆਸਟ੍ਰੇਲੀਆਈ ਸ਼ੇਅਰ ਬਾਜ਼ਾਰ ਵਿੱਚ ਦਰਜ ਕੀਤੀ ਗਈ ਜ਼ਬਰਦਸਤ ਤੇਜ਼ੀ। ਸ਼ੁੱਕਰਵਾਰ ਨੂੰ ਸ਼ੇਅਰ ਬਾਜ਼ਾਰ ਇੱਕ ਨਵੇਂ ਰਿਕਾਰਡ ਉੱਚੇ ਪੱਧਰ ਤੇ ਹੋਇਆ ਬੰਦ। ਆਸਟ੍ਰੇਲੀਆਈ ਡਾਲਰ ਹੋਇਆ ਮਜ਼ਬੂਤ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਸਿਡਨੀ ਵਿਖੇ ਲੋਕਾਂ ਨੂੰ ਆਪਣੇ ਘਰ ਵਾਪਸੀ ਲਈ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪਿਆ। ਦਰਅਸਲ ਟਰਾਂਸਪੋਰਟ ਯੂਨੀਅਨ ਵੱਲੋਂ ਸ਼ੁੱਕਰਵਾਰ ਨੂੰ ਮੁੜ ਤੋਂ ਇੰਡਸਟਰੀਅਲ ਐਕਸ਼ਨ ਸ਼ੁਰੂ ਕੀਤਾ ਗਿਆ, ਜਿਸ ਕਾਰਨ ਨੱਬੇ ਫੀਸਦੀ ਰੇਲ ਸੇਵਾਵਾਂ ਪ੍ਰਭਾਵਿਤ ਹੋਈਆਂ। ਟਰਾਂਸਪੋਰਟ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਨੂੰ ਅੜਤਾਲੀ ਘੰਟਿਆਂ ਲਈ ਮੁਲਤਵੀ ਕੀਤਾ ਸੀ, ਪਰ ਸ਼ੁੱਕਰਵਾਰ ਨੂੰ ਉਹ ਮੁੜ ਤੋਂ ਹੜਤਾਲ ਤੇ ਚਲੇ ਗਏ, ਜਿਸ ਤੋਂ ਬਾਅਦ ਰੇਲਵੇ ਸਟੇਸ਼ਨਾਂ ਤੇ ਵੱਡੀ ਗਿਣਤੀ ਲੋਕ ਪਰੇਸ਼ਾਨ ਹੁੰਦੇ ਨਜ਼ਰ ਆਏ। ਸ਼ੁੱਕਰਵਾਰ ਨੂੰ ਵੈਲੈਂਟਾਈਨ ਦਾ ਦਿਨ ਸਿਡਨੀ ਵਿੱਚ ਯਾਤਰੀਆਂ ਲਈ ਇੱਕ ਭੈੜਾ ਸੁਪਨਾ ਬਣ ਗਿਆ। ਵੱਡੀ ਗਿਣਤੀ ਲੋਕ ਘਰ ਵਾਪਸੀ ਦੀ ਯਾਤਰਾ ਲਈ ਰੇਲਵੇ ਸਟੇਸ਼ਨਾਂ ਤੇ ਖੱਜਲ ਖੁਆਰ ਹੁੰਦੇ ਦਿਖਾਈ ਦਿੱਤੇ। ਕਾਰਨ ਸੀ ਨੱਬੇ ਫੀਸਦੀ ਤੱਕ ਰੇਲ ਸੇਵਾਵਾਂ ਰੱਦ ਕਰ ਦਿੱਤੀਆਂ ਗਈਆਂ, ਕਿਉਂਕਿ ਟਰਾਂਸਪੋਰਟ ਯੂਨੀਅਨ ਵੱਲੋਂ ਹੜਤਾਲ ਭਾਵ ਇੰਡਸਟਰੀਅਲ ਐਕਸ਼ਨ ਨੂੰ ਮੁੜ ਤੋਂ ਸ਼ੁਰੂ ਕੀਤਾ ਗਿਆ, ਜਿਸ ਕਾਰਨ ਅਨੇਕਾਂ ਰੂਟਾਂ ਦੀਆਂ ਨੱਬੇ ਫੀਸਦੀ ਰੇਲ ਸੇਵਾਵਾਂ ਪ੍ਰਭਾਵਿਤ ਹੋਈਆਂ। ਇਸ ਤੋਂ ਪਹਿਲਾਂ ਸਰਕਾਰ ਦੇ ਕਹਿਣ ਤੇ ਟਰਾਂਸਪੋਰਟ ਮੁਲਾਜ਼ਮਾਂ ਨੇ ਆਪਣੀਆਂ ਮੰਗਾਂ ਨੂੰ ਲੈ ਕੇ ਹੜਤਾਲ ਨੂੰ ਅੜਤਾਲੀ ਘੰਟਿਆਂ ਲਈ ਮੁਲਤਵੀ ਕੀਤਾ ਸੀ, ਪਰ ਸ਼ੁੱਕਰਵਾਰ ਨੂੰ ਉਹ ਮੁੜ ਤੋਂ ਹੜਤਾਲ ਤੇ ਚਲੇ ਗਏ, ਜਿਸ ਤੋਂ ਬਾਅਦ ਰੇਲਵੇ ਸਟੇਸ਼ਨਾਂ ਤੇ ਵੱਡੀ ਗਿਣਤੀ ਲੋਕ ਪਰੇਸ਼ਾਨ ਹੁੰਦੇ ਨਜ਼ਰ ਆਏ। ਅਹਿਮ ਗੱਲ ਇਹ ਰਹੀ ਕਿ ਹੜਤਾਲ ਦੇ ਚੱਲਦਿਆਂ ਅੱਧੇ ਰੋਸਟਰ ਟ੍ਰੇਨ ਡਰਾਈਵਰ ਅਤੇ ਗਾਰਡ ਕੰਮ ਤੇ ਨਹੀਂ ਪਹੁੰਚੇ। ਜਾਣਕਾਰੀ ਅਨੁਸਾਰ ਸ਼ੁੱਕਰਵਾਰ ਨੂੰ ਪੰਜ ਸੌ ਸੱਤਰ ਤੋਂ ਵੱਧ ਡਰਾਈਵਰ ਕੰਮ ਤੇ ਨਹੀਂ ਆਏ, ਜਿਸ ਕਾਰਨ ਨੈਟਵਰਕ ਦੇ ਵੱਡੇ ਪੱਧਰ ਤੇ ਗੱਡੀਆਂ ਰੱਦ ਹੋ ਗਈਆਂ। ਜਨਤਕ ਆਵਾਜਾਈ ਪ੍ਰਣਾਲੀ ਹਫੜਾ ਦਫੜੀ ਵਿੱਚ ਬਦਲ ਗਈ। ਟੀ ਫੋਰ ਪੂਰਬੀ ਉਪਨਗਰ ਅਤੇ ਇਲਾਵੜਾ ਲਾਈਨ ਸਭ ਤੋਂ ਵੱਧ ਪ੍ਰਭਾਵਿਤ ਹੋਈ, ਕਿਉਂਕਿ ਲਾਈਨ ਤੇ ਲਗਭਗ ਕੋਈ ਵੀ ਰੇਲ ਗੱਡੀ ਨਹੀਂ ਚੱਲੀ। ਮੀਡੀਆ ਰਿਪੋਰਟ ਅਨੁਸਾਰ ਰੇਲਵੇ ਸਟਾਫ ਪਲੇਟਫਾਰਮਾਂ ਤੇ ਭੀੜ ਭੜੱਕੇ ਕਾਰਨ ਟੀ ਵਨ ਨਾਰਥ ਸ਼ੋਰ ਅਤੇ ਵੈਸਟਰਨ ਲਾਈਨ ਦੇ ਨਾਲ-ਨਾਲ ਕੁਝ ਸਟੇਸ਼ਨਾਂ ਤੇ ਲੋਕਾਂ ਨੂੰ ਪਲੇਟਫਾਰਮਾਂ ਤੇ ਦਾਖਲ ਹੋਣ ਤੋਂ ਰੋਕਦਾ ਵਿਖਾਈ ਦਿੱਤਾ। ਉਧਰ ਨਿਊ ਸਾਊਥ ਵੇਲਜ਼ ਸਰਕਾਰ ਨੇ ਫੇਅਰ ਵਰਕ ਆਸਟ੍ਰੇਲੀਆ ਵਿੱਚ ਇਸ ਹੜਤਾਲ ਨੂੰ ਰੋਕਣ ਲਈ ਅਹਿਮ ਦਾਅਵਾ ਪੇਸ਼ ਕੀਤਾ ਹੈ, ਜਿਸ ਦੀ ਯੋਜਨਾ ਅਗਲੇ ਦੋ ਹਫ਼ਤਿਆਂ ਲਈ ਹੈ। ਦੁਪਹਿਰ ਦੀ ਭੀੜ ਭੜੱਕੇ ਵਾਲੇ ਸਮੇਂ ਘਰ ਜਾਣ ਵਾਲੇ ਯਾਤਰੀਆਂ ਨੂੰ ਹਰ ਕੀਮਤ ਤੇ ਰੇਲ ਨੈਟਵਰਕ ਤੋਂ ਬਚਣ ਦੀ ਚੇਤਾਵਨੀ ਜਾਰੀ ਕਰਨੀ ਪਈ। ਸਿਡਨੀ ਟ੍ਰੇਨਜ਼ ਦੇ ਸੀਈਓ ਮੈਥਿਊ ਲੌਂਗਲੈਂਡ ਨੇ ਦੱਸਿਆ ਕਿ ਚੇਤਾਵਨੀ ਦਿੱਤੀ ਗਈ ਹੈ ਕਿ ਰੱਦ ਹੋਣ ਵਾਲੀਆਂ ਸਥਿਤੀਆਂ ਹੋਰ ਵਿਗੜਨ ਦੀ ਉਮੀਦ ਹੈ। ਦੱਸਣਯੋਗ ਹੈ ਕਿ ਰੇਲ, ਟਰਾਮ ਅਤੇ ਬੱਸ ਯੂਨੀਅਨ ਅਤੇ ਸਰਕਾਰ ਰੇਲ ਕਰਮਚਾਰੀਆਂ ਲਈ ਚਾਰ ਹਜ਼ਾਰ ਪੰਜ ਸੌ ਡਾਲਰ ਦੇ ਸਾਈਨ ਔਨ ਬੋਨਸ ਦੀ ਮੰਗ ਨੂੰ ਲੈ ਕੇ ਆਹਮੋ ਸਾਹਮਣੇ ਨੇ। ਯੂਨੀਅਨ ਮੌਜੂਦਾ ਸਮਝੌਤੇ ਵਿੱਚ ਇੱਕ ਧਾਰਾ ਦੇ ਤੌਰ ਤੇ ਬੋਨਸ ਨੂੰ ਕਾਇਮ ਰੱਖਣਾ ਚਾਹੁੰਦੀ ਹੈ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਸ ਨੂੰ ਹਟਾਇਆ ਨਹੀਂ ਜਾ ਸਕਦਾ, ਜਦੋਂ ਕਿ ਸਰਕਾਰ ਦਾ ਮੰਨਣਾ ਹੈ ਕਿ ਪਿਛਲੀ ਸਰਕਾਰ, ਜਿਸ ਨੇ ਸ਼ੁਰੂ ਵਿੱਚ ਬੋਨਸ ਤੇ ਗੱਲਬਾਤ ਕੀਤੀ ਸੀ, ਇੱਕ ਗੈਰ ਜ਼ਿੰਮੇਵਾਰੀ ਸ਼ੁਰੂਆਤ ਕੀਤੀ ਸੀ।
ਉਧਰ ਟਰਾਂਸਪੋਰਟ ਮੰਤਰੀ ਜੌਨ ਗ੍ਰਾਹਮ ਨੇ ਕਿਹਾ ਕਿ ਇਹ ਹਾਲੇ ਪੱਕਾ ਨਹੀਂ ਹੈ ਕਿ ਇਹ ਗਤੀਰੋਧ ਹਫ਼ਤੇ ਦੇ ਅੰਤ ਤੱਕ ਜਾਰੀ ਰਹੇਗਾ ਜਾਂ ਨਹੀਂ। ਸਰਕਾਰ ਨੇ ਜ਼ਰੂਰੀ ਕਾਨੂੰਨੀ ਕਾਰਵਾਈਆਂ ਦੀ ਸੰਭਾਵਨਾ ਨੂੰ ਦਰਸਾਇਆ ਹੈ, ਜਿਸ ਵਿੱਚ ਅੱਜ ਇਸ ਮੁੱਦੇ ਨੂੰ ਫੇਅਰ ਵਰਕ ਕਮਿਸ਼ਨ ਕੋਲ ਲਿਜਾਣਾ ਸ਼ਾਮਿਲ ਹੈ। ਅਜਿਹਾ ਲੱਗਦਾ ਹੈ ਕਿ ਕੱਲ੍ਹ ਦੇਰ ਰਾਤ ਤੱਕ ਕਿਸੇ ਵੀ ਧਿਰ ਦੇ ਇਸ ਮੁੱਦੇ ਨੂੰ ਚਰਚਾ ਵਿੱਚ ਨਹੀਂ ਚੁੱਕਿਆ। ਹਾਲਾਂਕਿ ਸਰਕਾਰ ਵੱਲੋਂ ਪੂਰੇ ਕਰਮਚਾਰੀਆਂ ਲਈ ਬੋਨਸ ਦਾ ਮੁੱਲ ਸੱਠ ਮਿਲੀਅਨ ਡਾਲਰ ਰੱਖਿਆ ਗਿਆ ਹੈ। ਜ਼ਿਕਰਯੋਗ ਹੈ ਕਿ ਸਰਕਾਰ ਕੁਝ ਮੰਗਾਂ ਲਈ ਪਹਿਲਾਂ ਸਹਿਮਤੀ ਦੇ ਚੁੱਕੀ ਹੈ, ਪਰ ਮੁਲਾਜ਼ਮ ਸਾਰੀਆਂ ਮੰਗਾਂ ਨੂੰ ਪੂਰਾ ਕਰਨ ਦੀ ਜ਼ਿੱਦ ਤੇ ਅੜੇ ਹੋਏ ਨੇ। ਪੱਛਮੀ ਆਸਟ੍ਰੇਲੀਆ ਦੇ ਪਿਲਬਾਰਾ ਤੇ ਪੋਰਟ ਹੈਡਲੈਂਡ ਵਿੱਚ ਤੂਫਾਨ ਜ਼ੇਲੀਆ ਨੇ ਭਾਰੀ ਤਬਾਹੀ ਕੀਤੀ ਹੈ। ਅਨੇਕਾਂ ਥਾਵਾਂ ਤੇ ਤੇਜ਼ ਹਵਾਵਾਂ ਤੇ ਮੀਂਹ ਕਾਰਨ ਵੱਡੇ ਵੱਡੇ ਦਰਖਤ ਜੜੋਂ ਪੁੱਟੇ ਗਏ। ਕਈ ਥਾਵਾਂ ਤੇ ਮੀਂਹ ਦਾ ਪਾਣੀ ਖੜਾ ਹੋਣ ਕਾਰਨ ਹੜ੍ਹ ਵਾਲੀ ਸਥਿਤੀ ਬਣੀ ਹੋਈ ਹੈ। ਹੜ੍ਹ ਵਾਲੀਆਂ ਥਾਵਾਂ ਤੋਂ ਲੋਕਾਂ ਨੂੰ ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਜਾ ਰਿਹਾ ਹੈ। ਉਧਰ ਅਗਲੇ ਕੁਝ ਦਿਨ ਹੋਰ ਮੌਸਮ ਖਰਾਬ ਰਹਿਣ ਦੀ ਸੰਭਾਵਨਾ ਮੌਸਮ ਬਿਊਰੋ ਵੱਲੋਂ ਜਤਾਈ ਗਈ ਹੈ। ਪੱਛਮੀ ਆਸਟ੍ਰੇਲੀਆ ਵਿੱਚ ਚੱਕਰਵਾਤ ਜ਼ੇਲੀਆ ਨੇ ਭਾਰੀ ਤਬਾਹੀ ਕੀਤੀ ਹੈ। ਸ਼੍ਰੇਣੀ ਪੰਜ ਦੀ ਤੀਬਰਤਾ ਦੇ ਜ਼ੇਲੀਆ ਨੇ ਪੋਰਟ ਹੈਡਲੈਂਡ ਤੇ ਪਿਲਬਾਰਾ ਖੇਤਰ ਵਿੱਚ ਮਾਰ ਕੀਤੀ। ਤੂਫਾਨ ਜ਼ੇਲੀਆ ਦੇ ਅੰਦਰ ਵੱਲ ਵਧਣ ਨਾਲ ਇਹਨਾਂ ਸ਼ਹਿਰਾਂ ਦੇ ਵੱਖ-ਵੱਖ ਇਲਾਕਿਆਂ ਵਿੱਚ ਪਾਣੀ ਭਰ ਗਿਆ। ਕਈ ਵੱਡੇ ਦਰਖਤ ਜੜੋਂ ਉਖੜ ਗਏ। ਇੱਕ ਪਾਸੇ ਦਰਖਤਾਂ ਦੇ ਡਿੱਗਣ ਕਾਰਨ ਨੁਕਸਾਨ ਹੋਇਆ ਤਾਂ ਦੂਜੇ ਪਾਸੇ ਮੀਂਹ ਦੇ ਪਾਣੀ ਦੀ ਮਾਰ ਨੇ ਲੋਕਾਂ ਦੇ ਮਕਾਨ ਨੁਕਸਾਨ ਦਿੱਤੇ। ਪਿਲਬਾਰਾ ਖੇਤਰ ਵਿੱਚ ਹਵਾਵਾਂ ਕਰੀਬ ਤਿੰਨ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਚੱਲੀਆਂ। ਸ਼ੁੱਕਰਵਾਰ ਦੁਪਹਿਰ ਸਾਢੇ ਬਾਰਾਂ ਵਜੇ ਪੋਰਟ ਹੈਡਲੈਂਡ ਤੋਂ ਪਚਵੰਜਾ ਕਿਲੋਮੀਟਰ ਪੂਰਬ ਵਿੱਚ ਡੀਗਰੇ ਨਦੀ ਤੇ ਨੇੜੇ ਗਰਮ ਖੰਡੀ ਚੱਕਰਵਾਤ ਜ਼ੇਲੀਆ ਨੇ ਮਾਰ ਕੀਤੀ, ਜਿਸ ਨਾਲ ਮੁੱਖ ਮਾਈਨਿੰਗ ਹੱਬ ਨੂੰ ਸਭ ਤੋਂ ਵੱਧ ਪ੍ਰਭਾਵ ਪਿਆ। ਇਸ ਤੂਫਾਨ ਦੇ ਸ਼ੁੱਕਰਵਾਰ ਦੁਪਹਿਰ ਤਿੰਨ ਵਜੇ ਤੱਕ ਜ਼ਮੀਨ ਨਾਲ ਟਕਰਾਉਣ ਦੀ ਭਵਿੱਖਬਾਣੀ ਕੀਤੀ ਗਈ ਸੀ, ਪਰ ਤੂਫਾਨ ਜ਼ੇਲੀਆ ਅਨਿਯੰਤਰਿਤ ਹੈ, ਜਿਸ ਨੂੰ ਮੌਸਮ ਵਿਗਿਆਨੀਆਂ ਦੁਆਰਾ ਅਨਿਯਮਿਤ ਦੱਸਿਆ ਗਿਆ ਹੈ। ਸਮੁੰਦਰੀ ਕੰਢਾ ਪਾਰ ਕਰਨ ਤੋਂ ਪਹਿਲਾਂ ਇਹ ਪੰਜਵੀਂ ਸ਼੍ਰੇਣੀ ਤੱਕ ਤੇਜ਼ ਹੋ ਗਿਆ ਸੀ, ਪਰ ਇਹ ਹੁਣ ਤੀਜੀ ਸ਼੍ਰੇਣੀ ਦੇ ਸਿਸਟਮ ਤੱਕ ਘਟ ਗਿਆ ਹੈ, ਜੋ ਦੋ ਸੌ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਹਵਾ ਦੇ ਝੱਖੜ ਅਤੇ ਕੁਝ ਹਿੱਸਿਆਂ ਵਿੱਚ ਪੰਜ ਸੌ ਮਿਲੀਮੀਟਰ ਤੱਕ ਮੀਂਹ ਪਾ ਸਕਦਾ ਹੈ। ਇਹ ਵਰਤਮਾਨ ਵਿੱਚ ਪੋਰਟ ਹੈਡਲੈਂਡ ਤੋਂ ਪਚਾਸੀ ਕਿਲੋਮੀਟਰ ਦੱਖਣ ਪੂਰਬ ਵਿੱਚ ਉੱਨੀ ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਨਾਲ ਅੱਗੇ ਵਧ ਰਿਹਾ ਹੈ, ਜਿਸ ਵਿੱਚ ਵਾਲਾਲ ਡਾਊਨਸ ਤੋਂ ਵਿਮ ਕ੍ਰੀਕ ਤੱਕ ਇੱਕ ਚੇਤਾਵਨੀ ਜ਼ੋਨ ਹੈ, ਜੋ ਕਿ ਅੰਦਰਲੇ ਪਾਸੇ ਮਾਰਬਲ ਬਾਰ, ਨੁੱਲਾਗਾਈਨ ਤੇ ਮੁੰਜੀਨਾ ਤੱਕ ਫੈਲਿਆ ਹੋਇਆ ਹੈ। Fire and Emergency Services Commissioner Darren Klemm ਨੇ ਕਿਹਾ ਕਿ ਇਸ ਭਿਆਨਕ ਨੁਕਸਾਨ ਲਈ ਸਾਡੇ ਕੋਲ ਬਹੁਤ ਸਾਰੇ ਸਰੋਤ ਤਿਆਰ ਨੇ ਜੋ ਲੋੜ ਪੈਣ ਤੇ ਵਰਤੇ ਜਾ ਸਕਦੇ ਨੇ। ਜ਼ੇਲੀਆ ਦੇ ਸ਼ਨੀਵਾਰ ਤੱਕ ਸ਼੍ਰੇਣੀ ਦੋ ਵਿੱਚ ਕਮਜ਼ੋਰ ਹੋਣ ਦੀ ਉਮੀਦ ਹੈ, ਕਿਉਂਕਿ ਉਸ ਦਾ ਪਿਲਬਾਰਾ ਤੱਟ ਉੱਤੇ ਗਰਮ ਪਾਣੀਆਂ ਨਾਲੋਂ ਸੰਪਰਕ ਟੁੱਟ ਜਾਵੇਗਾ ਅਤੇ ਜੇਕਰ ਇਹ ਹੋਰ ਅੱਗੇ ਵਧਦਾ ਹੈ ਤਾਂ ਸੰਭਾਵਿਤ ਤੌਰ ਤੇ ਹੇਠਲੀ ਪੱਧਰ ਤੱਕ ਕਮਜ਼ੋਰ ਹੋ ਸਕਦਾ ਹੈ। ਮੌਸਮ ਮਾਹਿਰਾਂ ਅਨੁਸਾਰ ਅਗਲੇ ਚੌਵੀ ਘੰਟਿਆਂ ਵਿੱਚ ਤਿੰਨ ਸੌ ਮਿਲੀਮੀਟਰ ਤੱਕ ਮੀਂਹ ਪੈ ਸਕਦਾ ਹੈ ਅਤੇ ਤਿੰਨ ਦਿਨਾਂ ਦਾ ਕੁੱਲ ਮੀਂਹ ਔਸਤ ਪੰਜ ਸੌ ਮਿਲੀਮੀਟਰ ਤੱਕ ਪਹੁੰਚ ਸਕਦਾ ਹੈ। ਮੌਸਮ ਵਿਗਿਆਨ ਬਿਊਰੋ ਦੇ ਵਾਤਾਵਰਣ ਭਵਿੱਖਬਾਣੀ ਸੇਵਾਵਾਂ ਦੇ ਜੀਐਮ ਮੈਥਿਊ ਕੋਲੋਪੀ ਨੇ ਕਿਹਾ ਕਿ ਇਹ ਭਾਰੀ ਬਾਰਿਸ਼ ਜੋ ਪਹਿਲਾਂ ਹੀ ਗਿੱਲੇ ਜਲਗਾਹਾਂ ਤੇ ਪੈ ਰਹੀ ਹੈ ਦੇ ਨਤੀਜੇ ਵਜੋਂ ਅਚਾਨਕ ਨਦੀ ਵਿੱਚ ਹੜ੍ਹ ਆਉਣ ਦੀ ਸੰਭਾਵਨਾ ਹੈ। ਕਲੇਮ ਨੇ ਕਿਹਾ ਕਿ ਐਮਰਜੈਂਸੀ ਸੇਵਾਵਾਂ ਨੇ ਜਲਦੀ ਹੀ ਆਪਣਾ ਧਿਆਨ ਵਿਨਾਸ਼ਕਾਰੀ ਪ੍ਰਣਾਲੀ ਦੇ ਪ੍ਰਭਾਵਾਂ ਨਾਲ ਨਜਿੱਠਣ ਵੱਲ ਮੋੜ ਦਿੱਤਾ ਹੈ।
ਅਸੀਂ ਚੱਕਰਵਾਤ ਤੋਂ ਬਾਅਦ ਦੇ ਪ੍ਰਭਾਵਾਂ ਨਾਲ ਨਜਿੱਠਣ ਲਈ ਤਿਆਰ ਹਾਂ। ਇਹ ਬੇਹੱਦ ਜ਼ਰੂਰੀ ਹੈ ਕਿ ਪ੍ਰਭਾਵਿਤ ਭਾਈਚਾਰੇ ਨੂੰ ਮਦਦ ਪਹੁੰਚਾਈ ਜਾਵੇ। ਅਸੀਂ ਇਸ ਲਈ ਹਰ ਸੰਭਵ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਚੱਕਰਵਾਤ ਲੰਘਣ ਤੋਂ ਬਾਅਦ ਵੀ ਖਤਰੇ ਘੱਟ ਨਹੀਂ ਹੋਣਗੇ। ਚੱਕਰਵਾਤ ਤੋਂ ਬਾਅਦ ਦੀਆਂ ਸਥਿਤੀਆਂ ਵੀ ਚੱਕਰਵਾਤ ਵਾਂਗ ਹੀ ਖਤਰਨਾਕ ਹੋ ਸਕਦੀਆਂ ਨੇ, ਜਿਸ ਵਿੱਚ ਨੁਕਸਾਨੀਆਂ ਗਈਆਂ ਇਮਾਰਤਾਂ, ਡਿੱਗੀਆਂ ਬਿਜਲੀ ਦੀਆਂ ਤਾਰਾਂ ਅਤੇ ਮਲਬਾ ਸ਼ਾਮਲ ਹੈ। ਵਰਜਿਨ ਆਸਟ੍ਰੇਲੀਆ ਜਲਦ ਹੀ ਲੋਕਾਂ ਦੀ ਚਿਰਾਂ ਤੋਂ ਕੀਤੀ ਜਾ ਰਹੀ ਮੰਗ ਨੂੰ ਪੂਰਾ ਕਰਨ ਜਾ ਰਹੀ ਹੈ। ਵਰਜਿਨ ਆਸਟ੍ਰੇਲੀਆ ਦੇ ਅਧਿਕਾਰੀਆਂ ਨੇ ਕਿਹਾ ਕਿ ਯਾਤਰੀ ਹੁਣ ਆਪਣੇ ਪਾਲਤੂ ਜਾਨਵਰਾਂ ਨੂੰ ਆਪਣੇ ਨਾਲ ਜਹਾਜ਼ ਵਿੱਚ ਲੈ ਕੇ ਜਾ ਸਕਣਗੇ। ਇਸ ਲਈ ਉਹਨਾਂ ਨੂੰ ਕੁਝ ਦਿਸ਼ਾ ਨਿਰਦੇਸ਼ਾਂ ਦੀ ਲਾਜ਼ਮੀ ਤੌਰ ਤੇ ਪਾਲਣਾ ਕਰਨੀ ਹੋਵੇਗੀ। ਲੋਕਾਂ ਦੀ ਭਾਰੀ ਮੰਗ ਤੋਂ ਬਾਅਦ ਵਰਜਿਨ ਆਸਟ੍ਰੇਲੀਆ ਜਲਦ ਨਵੀਆਂ ਤਬਦੀਲੀਆਂ ਕਰਨ ਜਾ ਰਹੀ ਹੈ। ਵਰਜਿਨ ਆਸਟ੍ਰੇਲੀਆ ਦੇ ਅਧਿਕਾਰੀਆਂ ਨੇ ਪੁਸ਼ਟੀ ਕੀਤੀ ਕਿ ਅਸੀਂ ਜਲਦੀ ਹੀ ਪਾਲਤੂ ਜਾਨਵਰਾਂ ਦੇ ਅਨੁਕੂਲ ਉਡਾਨਾਂ ਸ਼ੁਰੂ ਕਰਨ ਜਾ ਰਹੇ ਹਾਂ। ਦਰਅਸਲ ਬੀਤੇ ਲੰਮੇ ਸਮੇਂ ਤੋਂ ਯਾਤਰੀ ਹਵਾਈ ਯਾਤਰਾ ਦੌਰਾਨ ਆਪਣੇ ਪਾਲਤੂ ਜਾਨਵਰਾਂ ਨੂੰ ਨਾਲ ਲੈ ਕੇ ਜਾਣ ਦੀ ਮੰਗ ਕਰ ਰਹੇ ਸੀ। ਇਸੇ ਨੂੰ ਲੈ ਕੇ ਪਿਛਲੇ ਸਾਲ ਮਾਰਚ ਵਿੱਚ ਘਰੇਲੂ ਰੂਟਾਂ ਤੇ ਕੈਬਿਨਾਂ ਵਿੱਚ ਛੋਟੇ ਪਾਲਤੂ ਕੁੱਤਿਆਂ ਅਤੇ ਬਿੱਲੀਆਂ ਨੂੰ ਲੈ ਕੇ ਜਾਣ ਦੀ ਆਗਿਆ ਦੇਣ ਦੀ ਯੋਜਨਾ ਦੀ ਘੋਸ਼ਣਾ ਕੀਤੀ ਗਈ ਸੀ, ਪਰ ਹੁਣ ਇਸ ਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ। ਅਧਿਕਾਰੀਆਂ ਨੇ ਕਿਹਾ ਕਿ ਏਅਰਲਾਈਨ ਹੁਣ ਚੋਣਵੀਆਂ ਉਡਾਨਾਂ ਤੇ ਪਾਲਤੂ ਜਾਨਵਰਾਂ ਦੇ ਅਨੁਕੂਲ ਕਤਾਰਾਂ ਬਣਾਉਣ ਲਈ ਕੰਮ ਕਰ ਰਹੀ ਹੈ। ਹਾਲਾਂਕਿ ਵਰਜਿਨ ਨੇ ਸ਼ੁਰੂ ਵਿੱਚ ਕਿਹਾ ਸੀ ਕਿ ਸਿਵਲ ਐਵੀਏਸ਼ਨ ਸੇਫਟੀ ਅਥਾਰਟੀ ਨਿਯਮਾਂ ਵਿੱਚ ਬਦਲਾਅ ਤੋਂ ਬਾਅਦ ਹੀ ਪਾਲਤੂ ਜਾਨਵਰਾਂ ਦੇ ਅਨੁਕੂਲ ਉਡਾਨਾਂ ਲਈ ਰੈਗੂਲੇਟਰੀ ਮਨਜ਼ੂਰੀ ਲੈਣ ਵਿੱਚ ਬਾਰਾਂ ਮਹੀਨੇ ਲੱਗਣਗੇ। ਵਰਜਿਨ ਆਸਟ੍ਰੇਲੀਆ ਦੇ ਇੱਕ ਬੁਲਾਰੇ ਨੇ ਦੱਸਿਆ ਕਿ ਪ੍ਰਵਾਨਗੀ ਉਮੀਦ ਤੋਂ ਵੱਧ ਸਮਾਂ ਲੈ ਰਹੀ ਹੈ। ਉਦਯੋਗ ਭਾਈਵਾਲਾਂ ਅਤੇ ਹਿੱਸੇਦਾਰਾਂ ਸਮੂਹਾਂ ਨਾਲ ਸਖਤ ਮਿਹਨਤ ਕਰ ਰਹੇ ਹਾਂ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਅਸੀਂ ਪਾਲਤੂ ਜਾਨਵਰਾਂ ਦੇ ਨਾਲ ਜਾਂ ਬਿਨਾਂ ਯਾਤਰਾ ਕਰਨ ਵਾਲੇ ਮਹਿਮਾਨਾਂ ਲਈ ਇੱਕ ਅਨੁਕੂਲ, ਸੁਰੱਖਿਅਤ ਅਤੇ ਆਰਾਮਦਾਇਕ ਅਨੁਭਵ ਪ੍ਰਦਾਨ ਕਰ ਸਕੀਏ। ਆਸਟ੍ਰੇਲੀਆ ਵਿੱਚ ਇਸ ਸੇਵਾ ਦੀ ਨਵੀਂ ਪ੍ਰਕਿਰਤੀ ਦੇ ਕਾਰਨ ਪ੍ਰਵਾਨਗੀ ਪ੍ਰਕਿਰਿਆ ਵਿੱਚ ਅਨੁਮਾਨ ਤੋਂ ਵੱਧ ਸਮਾਂ ਲੱਗ ਰਿਹਾ ਹੈ। ਉਧਰ ਵਰਜਿਨ ਆਸਟ੍ਰੇਲੀਆ ਨੇ ਇਹ ਵੀ ਕਿਹਾ ਕਿ ਅਸੀਂ ਜਲਦੀ ਹੀ ਪੈਟ ਇਨ ਕੈਬਿਨ ਸੇਵਾਵਾਂ ਦੀ ਸ਼ੁਰੂਆਤ ਬਾਰੇ ਸੂਚਿਤ ਕਰਾਂਗੇ। ਏਅਰਲਾਈਨ ਅਨੁਸਾਰ ਚੋਣਵੀਆਂ ਘਰੇਲੂ ਉਡਾਨਾਂ ਤੇ ਕੁੱਤਿਆਂ ਅਤੇ ਬਿੱਲੀਆਂ ਵਾਲੇ ਯਾਤਰੀਆਂ ਲਈ ਦੋ ਕਤਾਰਾਂ ਨੂੰ ਪਾਲਤੂ ਜਾਨਵਰਾਂ ਲਈ ਅਨੁਕੂਲ ਘੋਸ਼ਿਤ ਕਰੇਗਾ। ਕੇਵਲ ਅੱਠ ਕਿਲੋਗ੍ਰਾਮ ਤੋਂ ਘੱਟ ਵਜ਼ਨ ਵਾਲੇ ਵਰਜਿਨ ਪ੍ਰਵਾਨਿਤ ਸਾਫਟ ਕੈਰੀਅਰਾਂ ਵਿੱਚ ਯਾਤਰਾ ਕਰਨ ਵਾਲੇ ਛੋਟੇ ਕੁੱਤਿਆਂ ਅਤੇ ਬਿੱਲੀਆਂ ਨੂੰ ਹੀ ਇਜਾਜ਼ਤ ਦਿੱਤੀ ਜਾਵੇਗੀ, ਜੋ ਸੀਟ ਦੇ ਹੇਠਾਂ ਫਿੱਟ ਹੋ ਸਕਦੇ ਨੇ। ਉਡਾਨਾਂ ਤੇ ਲਿਜਾਣ ਲਈ ਪਾਲਤੂ ਜਾਨਵਰਾਂ ਦੀ ਉਮਰ ਅੱਠ ਹਫ਼ਤਿਆਂ ਤੋਂ ਵੱਧ ਹੋਣੀ ਚਾਹੀਦੀ ਹੈ। ਉਡਾਨ ਦੌਰਾਨ ਪਾਲਤੂ ਜਾਨਵਰਾਂ ਨੂੰ ਖੁੱਲ੍ਹ ਕੇ ਘੁੰਮਣ ਜਾਂ ਗੋਦੀ ਵਿੱਚ ਲੈ ਕੇ ਬੈਠਣ ਦੀ ਆਗਿਆ ਨਹੀਂ ਹੋਵੇਗੀ ਅਤੇ ਪ੍ਰਤੀ ਵਿਅਕਤੀ ਸਿਰਫ ਇੱਕ ਪਾਲਤੂ ਜਾਨਵਰ ਲੈ ਕੇ ਜਾਇਆ ਜਾ ਸਕੇਗਾ। ਇਸ ਤੋਂ ਇਲਾਵਾ ਯਾਤਰੀਆਂ ਨੂੰ ਆਪਣੇ ਪਾਲਤੂ ਲਈ ਪ੍ਰਤੀ ਟਿਕਟ ਸੌ ਤੋਂ ਡੇਢ ਸੌ ਡਾਲਰ ਦੀ ਵਾਧੂ ਫੀਸ ਅਦਾ ਕਰਨੀ ਪਵੇਗੀ ਅਤੇ ਰਿਜ਼ਰਵੇਸ਼ਨ ਮਹਿਮਾਨ ਸੰਪਰਕ ਕੇਂਦਰ ਦੁਆਰਾ ਹੋ ਸਕੇਗੀ। ਵਰਜਿਨ ਦੇ ਸੀਈਓ ਜੈਨ ਹਰਡਲਿਕਾ ਨੇ ਕਿਹਾ ਕਿ ਸਾਡੇ ਮਹਿਮਾਨ ਅਕਸਰ ਸਾਨੂੰ ਦੱਸਦੇ ਨੇ ਕਿ ਉਹ ਆਪਣੇ ਪਾਲਤੂ ਜਾਨਵਰਾਂ ਨਾਲ ਯਾਤਰਾ ਕਰਨਾ ਚਾਹੁੰਦੇ ਨੇ ਅਤੇ ਹੁਣ ਅਸੀਂ ਇਸ ਨੂੰ ਅਸਲੀਅਤ ਬਣਾਉਣ ਲਈ ਅੱਗੇ ਵਧ ਰਹੇ ਹਾਂ।
ਦੱਸਣਯੋਗ ਹੈ ਕਿ ਲਗਭਗ ਸੱਤਰ ਫੀਸਦੀ ਆਸਟ੍ਰੇਲੀਅਨ ਘਰਾਂ ਵਿੱਚ ਪਾਲਤੂ ਜਾਨਵਰ ਨੇ, ਇਸ ਲਈ ਇਹ ਘੋਸ਼ਣਾ ਦੇਸ਼ ਦੇ ਇੱਕ ਵੱਡੇ ਹਿੱਸੇ ਲਈ ਸੱਚਮੁੱਚ ਬੇਹੱਦ ਖਾਸ ਮੰਨੀ ਜਾ ਰਹੀ ਹੈ। ਆਸਟ੍ਰੇਲੀਆਈ ਸ਼ੇਅਰ ਬਾਜ਼ਾਰ ਵਿੱਚ ਜ਼ਬਰਦਸਤ ਤੇਜ਼ੀ ਵੇਖੀ ਜਾ ਰਹੀ ਹੈ। ਸ਼ੁੱਕਰਵਾਰ ਨੂੰ ਸ਼ੇਅਰ ਬਾਜ਼ਾਰ ਇੱਕ ਨਵੇਂ ਰਿਕਾਰਡ ਉੱਚੇ ਪੱਧਰ ਤੇ ਬੰਦ ਹੋਇਆ। ਆਸਟ੍ਰੇਲੀਆਈ ਡਾਲਰ ਵੀ ਮਜ਼ਬੂਤ ਹੋਇਆ ਹੈ। ਇਹ ਸਭ ਉਸ ਸਮੇਂ ਹੋਇਆ ਜਦੋਂ ਟਰੰਪ ਪ੍ਰਸ਼ਾਸਨ ਨੇ ਆਸਟ੍ਰੇਲੀਆ ਤੇ ਟੈਰਿਫ ਲਗਾਉਣ ਦਾ ਫੈਸਲਾ ਲਿਆ। ਹਾਲਾਂਕਿ ਆਸਟ੍ਰੇਲੀਆ ਇਸ ਟੈਰਿਫ ਵਿੱਚ ਨਰਮੀ ਦੀ ਆਸ ਲਗਾਈ ਬੈਠਾ ਹੈ। ਆਸਟ੍ਰੇਲੀਆਈ ਸ਼ੇਅਰ ਬਾਜ਼ਾਰ ਵਿੱਚ ਸ਼ੁੱਕਰਵਾਰ ਨੂੰ ਜ਼ਬਰਦਸਤ ਤੇਜ਼ੀ ਵੇਖੀ ਗਈ। ਸ਼ੁੱਕਰਵਾਰ ਨੂੰ ਆਸਟ੍ਰੇਲੀਆਈ ਸ਼ੇਅਰ ਬਾਜ਼ਾਰ ਇੱਕ ਨਵੇਂ ਰਿਕਾਰਡ ਉੱਚੇ ਪੱਧਰ ਤੇ ਬੰਦ ਹੋਇਆ। ਬੈਂਚਮਾਰਕ A S X ਦੋ ਸੌ ਇੰਡੈਕਸ ਪੰਦਰਾਂ ਦਸ਼ਮਲਵ ਅੱਸੀ ਅੰਕ ਜਾਂ ਸਿਫਰ ਦਸ਼ਮਲਵ ਇੱਕ ਨੌਂ ਪ੍ਰਤੀਸ਼ਤ ਵੱਧ ਕੇ ਹਫ਼ਤੇ ਦੇ ਅੰਤ ਵਿੱਚ ਅੱਠ ਹਜ਼ਾਰ ਪੰਜ ਸੌ ਪਚਵੰਜਾ ਤੋਂ ਵੱਧ ਅੰਕਾਂ ਦੇ ਨਵੇਂ ਉੱਚੇ ਪੱਧਰ ਤੇ ਬੰਦ ਹੋਇਆ। ਆਲ ਆਰਡੀਨਰੀਜ਼ ਵੀ ਵੀਹ ਦਸ਼ਮਲਵ ਨੱਬੇ ਅੰਕ ਵੱਧ ਕੇ ਅੱਠ ਹਜ਼ਾਰ ਅੱਠ ਸੌ ਪੱਚੀ ਤੋਂ ਵੱਧ ਅੰਕਾਂ ਤੇ ਬੰਦ ਹੋਇਆ। ਉਧਰ share market ਵਿੱਚ ਤੇਜ਼ੀ ਨਾਲ ਆਸਟ੍ਰੇਲੀਆਈ ਡਾਲਰ ਤੇ ਵੀ ਅਸਰ ਪਿਆ। ਆਸਟ੍ਰੇਲੀਆ ਦਾ ਡਾਲਰ ਪਹਿਲਾਂ ਨਾਲੋਂ ਮਜ਼ਬੂਤ ਹੋਇਆ ਹੈ। ਖਪਤਕਾਰਾਂ ਦੇ ਮੁੱਖ ਉਤਪਾਦਾਂ, ਉਪਯੋਗਤਾਵਾਂ ਅਤੇ ਤਕਨਾਲੋਜੀ ਸਟਾਕਾਂ ਵਿੱਚ ਮਜ਼ਬੂਤ ਵਾਧੇ ਦੀ ਅਗਵਾਈ ਵਿੱਚ ਗਿਆਰਾਂ ਵਿੱਚੋਂ ਅੱਠ ਸੈਕਟਰ ਵਿੱਚ ਤੇਜ਼ੀ ਰਹੀ। ਇਸ ਦੇ ਦੋ ਪ੍ਰਮੁੱਖ ਸੁਪਰ ਮਾਰਕੀਟਾਂ ਨੇ ਖਪਤਕਾਰ ਦੇ ਮੁੱਖ ਉਤਪਾਦਾਂ ਦੇ ਹਿੱਸੇ ਨੂੰ ਉੱਚਾ ਚੱਕਣ ਵਿੱਚ ਮਦਦ ਕੀਤੀ, ਜਿਸ ਵਿੱਚ ਵੂਲਵਰਥਸ ਪੌਣੇ ਦੋ ਪ੍ਰਤੀਸ਼ਤ ਵੱਧ ਕੇ ਤੀਹ ਦਸ਼ਮਲਵ ਉਨਾਸੀ ਡਾਲਰ ਤੇ ਬੰਦ ਹੋਇਆ, ਜਦੋਂ ਕਿ ਕੋਲਜ਼ ਗਰੁੱਪ ਇੱਕ ਦਸ਼ਮਲਵ ਦੋ ਅੱਠ ਪ੍ਰਤੀਸ਼ਤ ਵੱਧ ਕੇ ਉੱਨੀ ਦਸ਼ਮਲਵ ਸੱਤ ਇੱਕ ਡਾਲਰ ਤੇ ਪਹੁੰਚ ਗਿਆ। ਇਹ ਟ੍ਰੇਜ਼ਰੀ ਵਾਈਨ ਅਸਟੇਟ ਲਈ ਵੀ ਇੱਕ ਚੰਗਾ ਦਿਨ ਸੀ। ਵੀਰਵਾਰ ਦੀ ਗਿਰਾਵਟ ਨੂੰ ਉਲਟਾ ਕੇ ਤਿੰਨ ਫੀਸਦੀ ਵੱਧ ਕੇ ਇਹ ਦਸ ਦਸ਼ਮਲਵ ਅੱਠ ਤਿੰਨ ਡਾਲਰ ਤੇ ਬੰਦ ਹੋਇਆ। ਰਿਟੇਲ ਡਰਿੰਕਸ ਨੈਟਵਰਕ ਅਤੇ ਪਬ ਮਾਲਕ ਐਂਡਵਰਡ ਗਰੁੱਪ ਚਾਰ ਫੀਸਦੀ ਵੱਧ ਕੇ ਚਾਰ ਦਸ਼ਮਲਵ ਚਾਰ ਦੋ ਡਾਲਰ ਤੇ ਪਹੁੰਚ ਗਿਆ। ਸ਼ੁੱਕਰਵਾਰ ਦੇ ਬਾਜ਼ਾਰ ਲਈ ਬਿਰਤਾਂਤ ਦਾ ਇੱਕ ਹਿੱਸਾ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਵੱਲੋਂ ਸੁਝਾਏ ਗਏ ਮੌਜੂਦਾ ਸਟੀਲ ਅਤੇ ਐਲੂਮੀਨੀਅਮ ਟੈਰਿਫ ਪ੍ਰਤੀ ਆਸਟ੍ਰੇਲੀਆ ਦਾ ਜਵਾਬ ਸੀ, ਜਦੋਂ ਕਿ ਟਰੰਪ ਨੇ ਸ਼ੁਰੂ ਵਿੱਚ ਸਾਰੇ ਆਯਾਤ ਤੇ ਪੱਚੀ ਫੀਸਦੀ ਦੇ ਕੁੱਲ ਟੈਰਿਫ ਦਾ ਐਲਾਨ ਕੀਤਾ ਸੀ। ਵਾਈਟ ਹਾਊਸ ਕਥਿਤ ਤੌਰ ਤੇ ਅਮਰੀਕਾ ਤੇ ਲਗਾਏ ਗਏ ਵਪਾਰ ਦੀ ਸਮੀਖਿਆ ਕਰ ਰਿਹਾ ਹੈ ਅਤੇ ਕੀ ਇਹ ਦੇਸ਼ ਦਰ ਦੇਸ਼ ਦੇ ਆਧਾਰ ਤੇ ਕੀਤਾ ਜਾਣਾ ਚਾਹੀਦਾ ਹੈ। ਕੈਪੀਟਲ ਇਕਨੋਮਿਕਸ ਦੇ ਸੀਨੀਅਰ ਅਰਥਸ਼ਾਸਤਰੀ ਅਭਿਜੀਤ ਸੂਰਿਆ ਨੇ ਕਿਹਾ ਕਿ ਆਸਟ੍ਰੇਲੀਆ ਅਮਰੀਕੀ ਵਸਤੂਆਂ ਤੇ ਹੋਰ ਵੱਡੀਆਂ ਅਰਥ ਵਿਵਸਥਾਵਾਂ ਦੇ ਮੁਕਾਬਲੇ ਬਹੁਤ ਘੱਟ ਟੈਰਿਫ ਅਤੇ ਮੁੱਲ ਆਧਾਰਿਤ ਟੈਕਸ ਲਗਾਉਂਦਾ ਹੈ, ਜਿਸ ਦਾ ਮਤਲਬ ਹੈ ਕਿ ਅਸੀਂ ਵਪਾਰਕ ਟੈਰਿਫ ਦੇ ਸਭ ਤੋਂ ਮਾੜੇ ਦੌਰ ਤੋਂ ਬਚ ਸਕਦੇ ਹਾਂ। ਜੇਕਰ ਟਰੰਪ ਅਮਰੀਕਾ ਦੇ ਸਾਰੇ ਵਪਾਰਕ ਭਾਈਵਾਲਾਂ ਤੇ ਪਰਸਪਰ ਟੈਰਿਫ ਲਗਾਉਣ ਦੇ ਆਪਣੇ ਵਾਅਦੇ ਤੇ ਚੱਲਦੇ ਨੇ, ਤਾਂ ਆਸਟ੍ਰੇਲੀਆ ਅਮਰੀਕਾ ਦੇ ਵਪਾਰ ਯੁੱਧ ਦੇ ਜੇਤੂਆਂ ਵਿੱਚੋਂ ਇੱਕ ਬਣ ਸਕਦਾ ਹੈ। ਆਸਟ੍ਰੇਲੀਆ ਨੂੰ ਅਮਰੀਕੀ ਨਿਰਯਾਤ ਸਿਰਫ ਸਿਫਰ ਪੁਆਇੰਟ ਦੋ ਫੀਸਦੀ ਦੀ ਭਾਰ ਵਾਲੀ ਔਸਤ ਟੈਰਿਫ ਦਰ ਦਾ ਸਾਹਮਣਾ ਕਰ ਰਿਹਾ ਹੈ, ਜੋ ਕਿ ਅਮਰੀਕਾ ਦੇ ਚੋਟੀ ਦੇ ਪੰਦਰਾਂ ਵਪਾਰਕ ਭਾਈਵਾਲਾਂ ਦੁਆਰਾ ਵਸੂਲੀ ਜਾਣ ਵਾਲੀ ਔਸਤ ਛੇ ਪੁਆਇੰਟ ਸੱਤ ਪ੍ਰਤੀਸ਼ਤ ਸਭ ਤੋਂ ਵੱਧ ਪਸੰਦੀਦਾ ਦੇਸ਼ ਟੈਰਿਫ ਦਰ ਤੋਂ ਬਹੁਤ ਘੱਟ ਹੈ। ਇਸ ਬੁਲੇਟਿਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਸਾਡੀ ਪੂਰੀ ਟੀਮ ਨੂੰ ਦਿਓ ਇਜਾਜ਼ਤ। ਧੰਨਵਾਦ।